ਕੀ ਕਰਨ ਨੂੰ ਲਿਆਂਦਾ ਇੱਥੇ ਭਲਾ? ਕੀ ਕਰਨ ਨੂੰ ਲਿਆਂਦਾ ਅੱਜ ਇੱਥੇ?
ਪੈਸੇ ਦੇਣ ਵਾਸਤੇ।
ਅੱਛਾ, ਹਜ਼ਾਰ ਹਜ਼ਾਰ ਰੁਪਈਆ ਦੇਣ ਵਾਸਤੇ।
ਜਮਾ ਆਇਆ ਨਾ ਅੜਤਾਲੀ ਅੜਤਾਲੀ ਹਜ਼ਾਰ ਰੁਪਈਆ ਤੇ ਬਣ ਗਿਆ ਇੰਨਾ ਸਾਡਾ ਹੁਣ ਤੱਕ, ਤੇ ਇਕੱਠੇ ਦੇਣੇ ਆ। ਅੱਜ ਚੈੱਕ ਲੈਣ ਆਏ ਅਸੀਂ।
ਆ ਵੇਖੋ, ਵਲਟੋਹੇ ਥਾਣੇ ਦੇ ਵਿੱਚ ਨਾ ਭਗਵੰਤ ਮਾਨ ਆ ਰਿਹਾ ਪੈਸੇ ਵੰਡਣ ਲਈ। ਆਂਦਾ ਵਾ ਕਿ ਭੈਣਾਂ ਗੁੱਸਿਆ ਨਾ ਕਰਨ ਤੇ ਇਹਨਾਂ ਨੂੰ ਜਿਹੜਾ ਹੈਗਾ ਵਾ ਉਹ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾ।
ਹਾਂ ਬੀਬੀ, ਗਾੜੀ ਕਰੋ।
ਨਹੀਂ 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 ਨਹੀਂ, ਫਿਕਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਇਸ ਵੇਲੇ ਅਸੀਂ ਵਲਟੋਹੇ ਥਾਣੇ ਦੇ ਵਿੱਚ ਖਲੋਤੇ ਹਾਂ। ਆਹ ਵੇਖੋ, ਵਲਟੋਹਾ ਥਾਣਾ ਵਾ ਤੇ ਇੱਥੇ ਭਗਵੰਤ ਮਾਨ ਤਰਨਤਾਰਨ ਜ਼ਿਲ੍ਹੇ 'ਚ ਆਇਆ ਵਾ ਤੇ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਨੂੰ ਸਵੇਰ ਦਾ ਹੀ ਥਾਣਿਆਂ ਦੇ ਵਿੱਚ ਕੈਦ ਕੀਤਾ ਹੋਇਆ ਵਾ। ਕਿੱਡੀ ਨਿਖੇਧੀ ਵਾਲੀ ਗੱਲ ਆ। ਆ ਸਾਡੇ ਸੁਖਵਿੰਦਰ ਸਿੰਘ ਜੀ ਜੀਓ ਵਾਲਾ ਸਾਹਿਬ, ਨਾਲ ਸਾਡੀਆਂ ਭੈਣਾਂ, ਨਾਲ ਮੁਖਤਿਆਰ ਸਿੰਘ ਜੀ ਆ ਬਾਕੀਪੁਰ। ਆ ਵੇਖੋ ਭੈਣਾਂ ਨੂੰ, ਇਹ ਉਹ ਹਜ਼ਾਰ ਹਜ਼ਾਰ ਰੁਪਈਆ ਦੇਣ ਵਾਲੇ ਜਿਹੜੇ ਆਂਦੇ ਸੀ ਹਰ ਭੈਣ ਦੇ ਖਾਤੇ ਦੇ ਵਿੱਚ ਨਾ ਹਜ਼ਾਰ ਹਜ਼ਾਰ ਰੁਪਈਆ ਆਊਗਾ, ਪਰ ਹਜ਼ਾਰ ਹਜ਼ਾਰ ਦੇਣ ਦੀ ਬਜਾਏ ਅੱਜ ਇਹਨਾਂ ਭੈਣਾਂ ਨੂੰ ਥਾਣੇ ਪਾਇਆ ਵਾ। ਆ ਵੇਖੋ ਕਿੱਡੀ ਕਰਤੂਤ ਆ ਭਗਵੰਤ ਮਾਨ ਦੀ।
ਉਹ ਵੀ ਚਾਲੀ ਕਿਲੋਮੀਟਰ ਤੇ ਲਿਆਣ ਕੇ।
ਚਾਲੀ ਕਿਲੋਮੀਟਰ ਦੇ ਕਿੱਥੇ ਕੋਟ ਤਰਨਤਾਰਨ ਤੇ ਕਿੱਥੇ ਵਲਟੋਹਾ ਥਾਣਾ, ਕਈ ਥਾਣੇ ਛੱਡ। ਕਿਹੜੀ ਭੈਣ ਬੋਲ?
ਜਵਾਬ ਛੱਡਤਾ ਪਿੱਛੇ।
ਆ ਭੈਣ ਜੀ, ਤੁਹਾਨੂੰ ਕੀ ਕੀ ਕਰਨ ਨੂੰ ਲਿਆਂਦਾ ਇੱਥੇ ਭਲਾ? ਕੀ ਕਰਨ ਨੂੰ ਲਿਆਂਦਾ ਅੱਜ ਇੱਥੇ?
ਪੈਸੇ ਦੇਣ ਵਾਸਤੇ।
ਅੱਛਾ, ਹਜ਼ਾਰ ਹਜ਼ਾਰ ਰੁਪਈਆ ਦੇਣ ਵਾਸਤੇ।
ਜਮਾ ਆਇਆ ਨਾ ਅੜਤਾਲੀ ਅੜਤਾਲੀ ਹਜ਼ਾਰ ਰੁਪਈਆ ਤੇ ਬਣ ਗਿਆ ਇੰਨਾ ਸਾਡਾ ਹੁਣ ਤੱਕ, ਤੇ ਇਕੱਠੇ ਦੇਣੇ ਆ। ਅੱਜ ਚੈੱਕ ਲੈਣ ਆਏ ਅਸੀਂ।
ਆ ਵੇਖੋ, ਵਲਟੋਹੇ ਥਾਣੇ ਦੇ ਵਿੱਚ ਨਾ ਭਗਵੰਤ ਮਾਨ ਆ ਰਿਹਾ ਪੈਸੇ ਵੰਡਣ ਲਈ। ਆਂਦਾ ਵਾ ਕਿ ਭੈਣਾਂ ਗੁੱਸਿਆ ਨਾ ਕਰਨ ਤੇ ਇਹਨਾਂ ਨੂੰ ਜਿਹੜਾ ਹੈਗਾ ਵਾ ਉਹ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਵਾ।
ਹਾਂ ਬੀਬੀ, ਗਾੜੀ ਕਰੋ।